ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਸਾਹਿਬ ਜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ, ਉਹਨਾਂ ਦੇ ਜੀਵਨ ਬਾਰੇ ਸਾਖੀਆਂ ਸੁਣਦੇ ਪਏ ਸੀ, ਹੈ ਨਾ? ਸੋ ਅਸੀਂ ਸੁਣਿਆ ਸੀਗਾ ਕਿ ਜਿਹੜੇ ਗੁਰੂ ਰਾਮਦਾਸ ਜੀ ਹੈਗੇ ਆ, ਉਹਨਾਂ ਦਾ ਪਹਿਲਾ ਨਾਮ ਕੀ ਸੀਗਾ? ਕੀ ਨਾਮ ਸੀਗਾ? ਭਾਈ ਜੇਠਾ ਜੀ। ਸੋ ਅਸੀਂ ਸੁਣਿਆ ਸੀਗਾ ਕਿ ਜਦੋਂ ਉਹ ਛੋਟੇ ਸੀਗੇ, ਉਹਨਾਂ ਦੇ ਮਾਤਾ ਪਿਤਾ ਜਿਹੜੇ ਆ ਉਹ ਸੱਚਖੰਡ ਚਲੇ ਗਏ ਸੀ, ਉਹਨਾਂ ਦਾ ਅਕਾਲ ਚਲਾਣਾ ਹੋ ਗਿਆ ਸੀ ਜਦੋਂ ਉਹ ਬਹੁਤ ਛੋਟੇ ਸੀਗੇ। ਤੇ ਫਿਰ ਉਹਨਾਂ ਦੇ ਨਾਨੀ ਜੀ ਨੇ ਉਹਨਾਂ ਨੂੰ ਪਾਲਿਆ ਸੀਗਾ, ਉਹ ਉਹਨਾਂ ਨੂੰ ਬਾਸਰਕੇ ਪਿੰਡ ਲੈ ਕੇ ਗਏ ਸੀਗੇ। ਫਿਰ ਉੱਥੇ ਉਹਨਾਂ ਨੂੰ ਕੌਣ ਮਿਲੇ ਸੀਗੇ? ਕਿਹੜੇ ਗੁਰੂ ਸਾਹਿਬ ਜੀ ਮਿਲੇ ਸੀਗੇ ਉਹਨਾਂ ਨੂੰ ਉੱਥੇ? ਕੌਣ ਮਿਲੇ ਸੀਗੇ? ਗੁਰੂ ਅਮਰਦਾਸ ਜੀ ਮਿਲੇ ਸੀਗੇ, ਹੈ ਨਾ? ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦਰਬਾਰ ਸਾਹਿਬ, ਜਿਹੜਾ ਉਹ ਹੁਣ ਅਸੀਂ ਦਰਬਾਰ ਸਾਹਿਬ ਕਹਿੰਦੇ ਆ, ਅੰਮ੍ਰਿਤਸਰ ਸਾਹਿਬ ਵਿਖੇ ਚਲੇ ਗਏ ਸੀਗੇ। ਸੋ ਉੱਥੇ ਗੁਰੂ ਰਾਮਦਾਸ ਜੀ ਨੇ ਜਿਹੜੀ ਉਹ ਸਰੋਵਰ ਦੀ ਸੇਵਾ ਕਰਵਾਈ ਸੀਗੀ। ਗੁਰੂ ਰਾਮਦਾਸ ਜੀ ਦਾ ਵਿਆਹ ਜਿਹੜਾ ਕਿਹਨਾਂ ਨਾਲ ਹੋਇਆ ਸੀ? ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਕੌਣ ਹੈਗੇ ਆ? ਸ਼੍ਰੀ ਗੁਰੂ ਅਮਰਦਾਸ ਜੀ ਦੇ ਡਾਟਰ ਹੈਗੇ ਆ। ਸੋ ਅਸੀਂ ਇਹ ਸਾਖੀਆਂ ਨੂੰ ਚੇਤੇ ਰੱਖਣਾ ਹੈਗਾ, ਹੈ ਨਾ? ਸੋ ਗੁਰੂ ਰਾਮਦਾਸ ਜੀ ਦੇ ਘਰ ਤਿੰਨ ਸਪੁੱਤਰ ਸੀਗੇ, ਜਿਹੜੇ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਸੀਗੇ, ਉਹਨਾਂ ਦਾ ਨਾਮ ਪ੍ਰਿਥੀ ਚੰਦ ਸੀਗਾ। ਸੋ ਜਦੋਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਲਾਹੌਰ ਦੇ ਵਿੱਚ ਵਿਆਹ ਸੀਗਾ, ਉਹ ਆਪਣੇ ਵੱਡੇ ਪੁੱਤਰ ਨੂੰ ਕਹਿੰਦੇ ਹੈਗੇ ਆ ਕਿ ਅਸੀਂ ਇੱਥੇ ਸਾਨੂੰ ਕੰਮ ਹੈਗਾ, ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹੈਗੇ ਆ, ਸੋ ਇਸ ਕਰਕੇ ਤੁਸੀਂ ਵਿਆਹ ਦੇ ਵਿੱਚ ਜਾਓ। ਪਰ ਜਿਹੜੇ ਪ੍ਰਿਥੀ ਚੰਦ ਜੀ ਸੀਗੇ, ਉਹਨਾਂ ਦੇ ਮਨ ਦੇ ਵਿੱਚ ਲਾਲਚ ਸੀਗੀ, ਉਹ ਆਪ ਗੁਰਗੱਦੀ ਤੇ ਬਹਿਣਾ ਚਾਹੁੰਦੇ ਸੀਗੇ। ਨਾਲੇ ਉਹਨਾਂ ਨੂੰ ਸੀਗਾ ਕਿ ਮੈਂ ਇੱਥੇ ਸਾਰੇ ਪੈਸੇ ਜਿਹੜੇ ਉਹ ਮੇਰੇ ਕੋਲ ਆਉਂਦੇ ਹੈਗੇ, ਮੈਂ ਸੇਵਾ ਵਾਸਤੇ, ਮੈਂ ਉੱਥੇ ਵਿਆਹ ਵਾਸਤੇ ਨਹੀਂ ਜਾਣਾ। ਉਹ ਮਨਾ ਕਰ ਦਿੰਦੇ ਆ। ਫਿਰ ਉਹ ਆਪਣੇ ਦੂਸਰੇ ਸਨ ਨੂੰ ਕਹਿੰਦੇ ਆ, ਜਿਨ੍ਹਾਂ ਦਾ ਨਾਮ ਮਹਾਦੇਵ ਜੀ ਹੁੰਦਾ ਵੈ, ਉਹਨਾਂ ਨੂੰ ਕਹਿੰਦੇ ਆ, ਤੁਸੀਂ ਚਲੇ ਜਾਓ। ਉਹ ਕਹਿੰਦੇ ਕਿ ਨਹੀਂ, ਮੈਨੂੰ ਤੇ ਲੱਗਦਾ ਹੈ ਕਿ ਇਸ ਦੁਨੀਆਦਾਰੀ ਦੇ ਵਿੱਚ ਕੁਝ ਨਹੀਂ ਰੱਖਿਆ, ਇਸ ਕਰਕੇ ਮੈਂ ਵੀ ਨਹੀਂ ਜਾਣਾ। ਫਿਰ ਉਹ ਆਪਣੇ ਸਭ ਤੋਂ ਛੋਟੇ ਸੁਪੁੱਤਰ, ਜਿਹੜੇ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਹੁੰਦੇ ਹੈ, ਕੀ ਨਾਮ ਹੈ? ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਪੰਜਵੇਂ ਗੁਰੂ ਹੈ। ਉਹ ਉਹਨਾਂ ਨੂੰ ਕਹਿੰਦੇ ਹੈ ਤੇ ਉਹ ਆਪਣੇ ਪਿਤਾ ਜੀ ਨੂੰ ਕਹਿੰਦੇ ਆ ਸੱਤ ਬਚਨ। ਉਹਨਾਂ ਦਾ ਕਹਿਣਾ ਮੰਨ ਕੇ ਉੱਥੇ ਚਲੇ ਜਾਂਦੇ ਹੈ। ਗੁਰੂ ਰਾਮਦਾਸ ਜੀ ਉਹਨਾਂ ਨੂੰ ਕਹਿੰਦੇ ਕਿ ਜਿੰਨੀ ਦੇਰ ਤੱਕ ਮੈਂ ਤੁਹਾਨੂੰ ਨਾ ਕਵਾਂ, ਤੁਸੀਂ ਵਾਪਸ ਨਹੀਂ ਆਣਾ ਹੈਗਾ। ਸੋ ਉੱਥੇ ਚਲੇ ਜਾਂਦੇ ਆ, ਵਿਆਹ ਵੀ ਹੋ ਜਾਂਦਾ ਹੈ। ਉਹ ਆਪਣੇ ਪਿਤਾ ਜੀ ਨੂੰ ਬਹੁਤ ਮਿਸ ਕਰਦੇ ਆ। ਉਹ ਕਹਿੰਦੇ ਆ ਕਿ ਹੁਣ ਮੈਂ ਵਾਪਸ ਜਾਣਾ ਚਾਹੁੰਦਾ। ਉਹਨਾਂ ਨੂੰ ਚਿੱਠੀਆਂ ਲਿਖ ਕੇ ਪਾਉਂਦੇ ਹੈਗੇ ਆ, ਲੈਟਰਸ ਲਿਖ ਕੇ ਪਾਉਂਦੇ ਆ ਕਿ "I miss you and I want to come back." ਪਰ ਜਿਹੜੀਆਂ ਚਿੱਠੀਆਂ ਹੈਗੀਆਂ ਉਹਨਾਂ ਦੇ ਵੱਡੇ ਭਰਾ ਨੂੰ ਮਿਲਦੀਆਂ ਹੈਗੀਆਂ ਐਂਡ ਉਹ ਨਹੀਂ ਚਾਹੁੰਦੇ ਹੁੰਦੇ ਕਿ ਗੁਰੂ ਅਰਜਨ ਦੇਵ ਜੀ ਵਾਪਸ ਆਉਣ। ਉਹ ਚਾਹੁੰਦੇ ਹੁੰਦੇ ਕਿ ਉਹਨਾਂ ਨੂੰ ਗੁਰਗੱਦੀ ਮਿਲ ਜਾਵੇ। ਉਹ ਚਿੱਠੀਆਂ ਆਪਣੇ ਪਿਤਾ ਜੀ ਨੂੰ ਨਹੀਂ ਦਿੰਦੇ, ਉਹ ਚਿੱਠੀਆਂ ਨੂੰ ਛੁਪਾ ਦਿੰਦੇ ਆ। ਸੋ ਇਸ ਤਰ੍ਹਾਂ ਹੀ ਕਰਦੇ ਕਰਦੇ ਕਿੰਨਾ ਸਮਾਂ ਬੀਤ ਜਾਂਦਾ ਹੈ, ਪਰ ਜਦੋਂ ਤੀਸਰੀ ਚਿੱਠੀ ਆਉਂਦੀ ਹੈ ਤੇ ਉਹ ਗੁਰੂ ਰਾਮਦਾਸ ਜੀ ਨੂੰ ਮਿਲ ਜਾਂਦੀ ਹੈ ਤੇ ਉਹਦੇ ਉੱਪਰ ਲਿਖਿਆ ਹੁੰਦਾ ਨਾ ਕਿ ਤੀਸਰੀ ਚਿੱਠੀ ਹੈਗੀ ਹੈ। ਫਿਰ ਉਹਨਾਂ ਨੂੰ ਸ਼ੱਕ ਪੈਂਦਾ ਵੈ ਕਿ ਜਿਹੜੇ ਪ੍ਰਿਥੀ ਚੰਦ ਜੀ ਸੀਗੇ, ਉਹਨਾਂ ਕੋਲ ਉਹ ਚਿੱਠੀਆਂ ਪਈਆਂ।
ਜਦੋਂ ਉਹਨਾਂ ਦੇ ਘਰ ਦੀ ਤਲਾਸ਼ੀ ਕੀਤੀ ਜਾਂਦੀ ਹੈ, ਉਹਨਾਂ ਨੂੰ ਬਾਕੀ ਲੈਟਰਸ ਜਿਹੜੇ ਉੱਥੇ ਮਿਲਦੇ ਹੈਗੇ ਆ। ਸੋ ਗੁਰੂ ਸਾਹਿਬ ਜੀ ਉਹਨਾਂ ਨੂੰ ਲਾਹਨਤਾਂ ਪਾਉਂਦੇ ਆ ਤੇ ਉਹਨਾਂ ਨੂੰ ਬਹੁਤ ਗੁੱਸਾ ਕਰਦੇ ਆ ਤੇ ਪੰਜ ਸਿੱਖਾਂ ਨੂੰ ਭੇਜ ਕੇ, ਬਾਬਾ ਬੁੱਢਾ ਜੀ ਨੂੰ ਕਹਿ ਕੇ ਉਹ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਤੋਂ ਵਾਪਸ ਅੰਮ੍ਰਿਤਸਰ ਸਾਹਿਬ ਵਿਖੇ ਬੁਲਾਉਂਦੇ ਹੈਗੇ ਆ। ਫਿਰ ਉੱਥੇ ਬੁਲਾ ਕੇ ਉਹ ਉਹਨਾਂ ਨੂੰ ਗੁਰਗੱਦੀ ਸੌਂਪਦੇ ਹੈਗੇ ਆ ਤੇ ਉਹਨਾਂ ਨੂੰ ਕਹਿੰਦੇ ਹੈਗੇ ਆ ਕਿ ਹੁਣ ਜਿਹੜੀ ਸਿੱਖੀ ਦਾ ਪ੍ਰਚਾਰ ਹੈਗਾ ਵਾ, ਤੁਸੀਂ ਕਰਨਾ ਹੈਗਾ। ਸਾਰੇ ਸਿੱਖਾਂ ਨੂੰ ਕਹਿੰਦੇ ਹੈਗੇ ਆ ਕਿ ਹੁਣ ਜਿਹੜੇ ਉਹ ਪਹਿਲੇ ਚਾਰ ਸਾਹਿਬਾਨ ਹੈਗੇ ਆ, ਉਹਨਾਂ ਦੀ ਜਿਹੜੀ ਜੋਤ ਹੈਗੀ ਹੈ, ਉਹ ਹੁਣ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਅੰਦਰ ਹੈਗੀ ਹੈ। ਸੋ ਤੁਸੀਂ ਉਹਨਾਂ ਨੂੰ ਗੁਰੂ ਮੰਨਣਾ ਹੈਗਾ ਤੇ ਉਹਨਾਂ ਦੀ ਸਿੱਖਿਆਵਾਂ ਨੂੰ ਸੁਣਨਾ ਹੈਗਾ ਵਾ। ਸੋ ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਜਾਂਦੇ ਆ, ਸੱਚਖੰਡ ਚਲੇ ਜਾਂਦੇ ਆ। ਗੁਰਗੱਦੀ ਗੁਰੂ ਕਿਹਨਾਂ ਨੂੰ ਦੇ ਕੇ? ਗੁਰੂ ਅਰਜਨ ਦੇਵ ਜੀ ਨੂੰ ਦੇ ਕੇ। ਸੋ ਅਸੀਂ ਇਹ ਸਾਖੀਆਂ ਨੂੰ ਚੇਤਾ ਰੱਖਣਾ ਹੈਗਾ। ਹੁਣ ਅਸੀਂ ਗੁਰੂ ਰਾਮਦਾਸ ਜੀ ਦਾ ਨਾਮ ਲਵਾਂਗੇ ਤੇ ਸਾਰਿਆਂ ਦੀ ਆਵਾਜ਼ ਪਿੱਛੇ ਆਉਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।